ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ? ਠੀਕ ਠਾਕ ਹੋ? ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਵੀ ਠੀਕ ਹਾਂ ਜੀ। ਇਹ ਦਿਨ ਹੈਗਾ ਜੀ ਸ਼ੁੱਕਰਵਾਰ ਦਾ, ਤੇ ਆਪਾਂ ਲੱਗੇ ਸੀ ਦੁਪਹਿਰੇ ਪਸ਼ੂ ਨਵਾਉਣ, ਕਿਉਂਕਿ ਗਾਈਆਂ ਤਾਂ ਬਹੁਤ ਜ਼ਿਆਦਾ ਗਰਮੀ ਮੰਨਦੀਆਂ, ਮੱਝ ਵੀ ਮੰਨਦੀ ਹੈ। ਇਹਨਾਂ ਨੂੰ ਵੀ ਫੀਡ ਚਾਰੀ ਦੀ, ਉਹਦੇ ਕਰਕੇ ਨਾ ਗਰਮੀ ਬਹੁਤ ਮੰਨਦੀਆਂ ਨੇ। ਤੇ ਮੈਂ ਉਹਨਾਂ ਨੂੰ ਨਵਾ ਕੇ ਗੋਹਾ ਸੁੱਟਤਾ ਸੀ ਦੁਪਹਿਰੇ, ਤੇ ਉਸ ਤੋਂ ਬਾਅਦ ਇਹ ਕਹਿੰਦੇ ਸੀ ਮੈਂ ਪੱਠੇ ਲਿਆਉਂ, ਇਹ ਖੇਤ ਚਲੇ ਗਏ ਸੀਗੇ ਪਾਣੀ ਰੱਖਣ ਮੀਤ ਦੇ ਡੈਡੀ। ਤੇ ਫਿਰ ਮੈਂ ਕਿਹਾ ਚੱਲ ਕੋਈ ਨਾ, ਮੈਂ ਪੱਠੇ ਰਲਾਉਂਦੀ ਉਹਨਾਂ ਟਾਈਮ, ਲੇਟ ਹੋਈ ਜਾਂਦੇ ਆ, ਕਿਉਂਕਿ ਇੱਕ ਤਾਂ ਪਹਿਲਾਂ ਹੀ ਧੁੱਪ ਦਾ ਕਰਕੇ ਲੇਟ ਹੋ ਜਾਈਦਾ, ਤੇ ਬਾਕੀ ਉਸ ਦਿਨ ਥੋੜ੍ਹਾ ਜਿਹਾ ਹੋਰ ਲੇਟ ਹੋ ਗਏ ਸੀ, ਕਿਉਂਕਿ ਇਹ ਵੀ ਸ਼ਹਿਰੋਂ ਆਏ ਸੀਗੇ। ਫਿਰ ਇਹਨਾਂ ਨੂੰ ਚਾਹ ਚੂਹ ਬਣਾ ਕੇ ਦਿੱਤੀ, ਫਿਰ ਸਾਰੇ ਚਾਹ ਪੀਣ ਲੱਗ ਗਏ ਤਾਂ ਕਰਕੇ। ਤੇ ਫਿਰ ਮੈਂ ਕਿਹਾ ਚੱਲ ਕੋਈ ਨਾ, ਮੈਂ ਉਹਨਾਂ ਟਾਈਮ ਰਲਾਉਣੀ। ਬਾਅਦ 'ਚ ਆ ਗਏ ਸੀਗੇ, ਕਹਿੰਦੇ ਚੱਲ ਜਿਹੜੇ ਥੋੜ੍ਹੇ ਜਿਹੇ ਰਹਿ ਗਏ ਮੈਂ ਰਲਾ ਦੇਣਾ, ਤੇ ਇਹ ਤੂੰ ਉੱਧਰ ਆਪਦਾ ਦਾਲ ਪਾਣੀ ਕਰ ਲੈ। ਦਾਲ ਜਿਹੜੀ ਹੈਗੀ ਆ ਮੈਂ ਮੂੰਗੀ ਦੀ ਧਰਤੀ ਸੀ ਹਾਰੇ ਵਿੱਚ, ਤਾਂ ਕਰਕੇ। ਤੇ ਪੱਠੇ ਜਿਹੜੇ ਆਪਣੇ ਥੋੜ੍ਹੇ ਰਹਿ ਗਏ ਆ, ਕਈ ਵਾਰ ਇਹ ਸ਼ਾਮ ਨੂੰ ਲੈ ਆਉਂਦੇ ਹੁੰਦੇ, ਫਿਰ ਸੁਬਾਹ ਪਾ ਦਈਦੇ ਆ, ਖਲ ਪਾ ਦਈਦੀ ਇਹਨਾਂ ਨੂੰ। ਤਾਂ ਕਰਕੇ ਫਿਰ ਹਰਿਆਂ ਬਿਨਾਂ ਔਖਾ ਬਹੁਤ ਹੋ ਜਾਂਦਾ, ਦੁੱਧ ਨਹੀਂ ਪੀਂਦੀਆਂ ਇਹ ਜਮੀ। ਇੱਕ ਤਾਂ ਵੈਸੇ ਤੋਕੜਾਂ ਹੋਈਆਂ ਪਈਆਂ। ਚਲੋ ਜੀ, ਆਪਾਂ ਸਾਰਾ ਕੰਮ ਕਰਕੇ ਰੋਟੀ ਪਾਣੀ ਛਕ ਲਿਆ ਸੀਗਾ। ਹੁਣ ਲੱਗੀ ਸੀ ਭਾਂਡੇ ਧੋਣੇ ਸੀ ਮੈਂ, ਬਾਕੀ ਸਾਰਾ ਕੰਮ ਨਿਬੇੜ ਲਿਆ ਸੀ ਤਕਰੀਬਨ। ਬਿਸਤਰੇ ਵਿਛਾਉਣੇ ਆ, ਉਹ ਬਾਅਦ 'ਚ ਵਿਛਾਉਂਦੀ ਹੁੰਦੀ ਆ। ਦੁੱਧ ਵੀ ਗਰਮ ਕਰਕੇ ਰੱਖ ਲੈਂਦੀ ਹੁੰਦੀ ਪਹਿਲੇ ਪੀਣ ਵਾਲਾ ਵੀ। ਬਸ ਰੋਟੀ ਪਾਣੀ ਖਾ ਕੇ ਭਾਂਡੇ ਧੋਣੇ ਹੁੰਦੇ ਆ ਥੋੜ੍ਹੇ ਥੋੜ੍ਹੇ ਨਾਲ, ਬਸ ਐਂ ਇੱਕ ਵੇਲਾ ਹੋ ਜਾਂਦਾ। ਅੱਠ ਸਾਢੇ ਅੱਠ ਦਾ ਟਾਈਮ ਹੋਇਆ ਪਿਆ। ਹਾਂਜੀ, ਮੈਂ ਭਾਂਡੇ ਧੋਣ ਲੱਗੀ ਸੀ। ਇੱਥੇ ਮੇਰੇ ਕੋਲ ਪ੍ਰਭਜਸ ਵੀ ਆਊਗਾ, ਕਿਉਂਕਿ ਉਹ ਸ਼ਿਕਾਇਤ ਲਾ ਰਿਹਾ ਸੀ ਮੀਤ ਦੀ ਵੀ ਮੀਤ ਨੇ ਮੰਮਾ ਪਹਿਲਾਂ ਤੁਹਾਡਾ ਟਾਈਮ ਕਾਫੀ ਟਾਈਮ ਫੋਨ ਵੇਖਿਆ ਤੇ ਹੁਣ ਉਹ ਡੈਡੀ ਦਾ ਫੋਨ ਲਈ ਬੈਠੀ ਆ ਤੇ ਮੈਨੂੰ ਫੋਨ ਦਿੰਦੇ ਨੀਗੇ, ਫਿਰ ਮੈਨੂੰ ਕੀ ਆ ਉਹਦੀ ਨਿਗਾਹ ਘੱਟ ਜੂਗੀ। ਇਸ ਤਰ੍ਹਾਂ ਸ਼ਿਕਾਇਤਾਂ ਲਾ ਰਿਹਾ ਸੀ ਮੈਨੂੰ ਵੀ ਮੰਮਾ ਮੈਨੂੰ ਵੀ ਫੋਨ ਦੇ ਦੇਣ। ਤੇ ਫੋਨ ਤਾਂ ਤੁਹਾਨੂੰ ਪਤਾ ਹੀ ਜੀ ਬੱਚਿਆਂ ਨੂੰ ਬਹਾਨਾ ਚਾਹੀਦਾ ਹੈ ਨਾ, ਪਰ ਕੰਟਰੋਲ ਕਰੀਦਾ ਥੋੜ੍ਹਾ ਜਿਹਾ, ਕਹਿ ਦਈਦਾ ਵੀ ਅੱਖਾਂ ਦੀ ਵੀ ਨਿਗਾਹ ਘੱਟ ਗਈ ਤਾਂ ਫਿਰ ਉਹ ਗੱਲ ਨਹੀਂ ਬਣਦੀ ਗੀ, ਐਨਕ ਲੱਗ ਜੂ, ਕਿਉਂਕਿ ਗਰਮੀ 'ਚ ਐਨਕ ਲਾਉਣੀ ਬਹੁਤ ਔਖੀ ਹੈ, ਲਾਉਣੀ ਪੈਂਦੀ, ਜੇ ਨਹੀਂ ਲਾਉਂਦੇ ਤਾਂ ਫਿਰ ਨਿਗਾਹ ਹੋਰ ਘੱਟਦੀ ਜਾਂਦੀ ਹੈ। ਤੇ ਤਾਂ ਕਰਕੇ ਫਿਰ ਕਹਿ ਦਈਦਾ ਜਿੰਨਾ ਚਿਰ ਬਚ ਸਕਦੇ ਹੋ ਬਚ ਜਾਓ ਇਸ ਚੀਜ਼ ਤੋਂ। ਬੱਚਿਆਂ ਦਾ ਕੰਮ ਤੁਹਾਨੂੰ ਪਤਾ ਹੀ ਹੈ, ਫੋਨ ਤੋਂ ਬਿਨਾਂ ਸਰਦਾ ਨਹੀਂ ਗਾ। ਹੁਣ ਦੇਖੋ ਦੇਖ ਰਿਹਾ, ਬਸ ਇਹਨੇ ਹੁਣ ਫੋਨ ਲੈ ਜਾਣਾ ਮੇਰਾ, ਮੰਮਾ ਮੈਂ ਵੀਡੀਓ ਬਣਾ ਦੂੰਗਾ, ਬਸ ਐਂ ਕਰਦਾ ਕਰਦਾ ਇਹ ਫੋਨ ਲੈ ਜਾਂਦਾ ਹੁੰਦਾ ਬਹਾਨੇ ਨਾਲ ਹੀ।
ਹਾਂਜੀ, ਸੁਬਾਹ ਉੱਠ ਕੇ ਮੈਂ ਮੰਮੀ ਹੁਣਾਂ ਵਾਸਤੇ ਚਾਹ ਬਣਾਤੀ। ਹੁਣ ਮੀਤ ਦੇ ਡੈਡੀ ਵੀ ਉੱਠਦੇ ਆ, ਕਿਉਂਕਿ ਖਲ ਰਲਾਉਣੀ ਹੁੰਦੀ ਹੈ ਵਿੱਚ, ਫਿਰ ਹਰੀ ਵੀ ਰਲਾਉਣੀ ਹੁੰਦੀ ਹੈ। ਤਾਂ ਕਰਕੇ ਕਹਿੰਦੇ ਹੁੰਦੇ ਮੈਨੂੰ ਉਠਾ ਦਿਆ ਕਰ, ਤੇਰਾ ਇੱਧਰ ਵੀ ਕੰਮ ਹੁੰਦਾ। ਤੇ ਮੈਂ ਚੱਲ ਪੱਠੇ ਇਕੱਲੇ ਪਾ ਦਿਆ ਕਰੂੰਗਾ। ਗੋਹਾ ਹਟਾ ਕੇ ਮੈਂ ਤੇ ਧੂਣੀ ਪਾ ਦਿੰਦੀ ਹੁੰਦੀ, ਉਸ ਤੋਂ ਬਾਅਦ ਇਹ ਪੱਠੇ ਪਾ ਦਿੰਦੇ ਆ ਤੇ ਮੈਂ ਧਾਰਾਂ ਕੱਢ ਲੈਂਦੀ ਆ। ਫਿਰ ਉਦੋਂ ਨੂੰ ਬੱਚਿਆਂ ਦਾ ਟਾਈਮ ਹੋ ਜਾਂਦਾ ਇੱਧਰ ਮੇਰਾ। ਤੇ ਮੈਂ ਪਹਿਲਾਂ ਆਟਾ ਗੁੰਨ ਜਾਂਦੀ ਹੁੰਦੀ ਆ, ਮਧਾਣੀ ਲਾ ਜਾਂਦੀ ਹੁੰਦੀ। ਕਈ ਵਾਰ ਮਧਾਣੀ ਨੂੰ ਵੀ ਲੇਟ ਹੋਵਾਂ ਥੋੜ੍ਹਾ ਬਹੁਤਾ ਤਾਂ ਫਿਰ ਬਾਅਦ 'ਚ ਹੀ ਲਾਉਂਦੀ ਹੁੰਦੀ ਹਾਂ। ਤੇ ਅੱਜ ਬਣਾਉਣੇ ਸੀ ਦਾਲ ਵਾਲੇ ਪਰੌਂਠੇ। ਕੱਲ੍ਹ ਦਾਲ ਬਣਾਈ ਸੀਗੀ ਤੇ ਬੱਚੇ ਜਿਹੜੇ ਚਾਹ ਕੇ ਖਾਂਦੇ ਆ ਦਾਲ ਵਾਲੀ ਰੋਟੀਆਂ। ਵੈਸੇ ਤਾਂ ਇੱਕ ਪਰੌਂਠਾ ਹੀ ਲਿਜਾਂਦੇ ਹੁੰਦੇ ਆ, ਕਈ ਵਾਰ ਉਹ ਵੀ ਨਹੀਂ ਖਾਂਦੇ, ਉਹ ਵੀ ਮੋੜ ਲਿਆਉਂਦੇ ਆ। ਪਰ ਦਾਲ ਵਾਲੇ ਦੋ ਲੈ ਕੇ ਜਾਂਦੇ ਹੁੰਦੇ, ਨਾਲ ਅਚਾਰ, ਪਿਆਜ਼ ਕਹਿ ਦਿੰਦੇ ਹੁੰਦੇ ਮੰਮਾ ਪਾ ਦਿਓ ਨਾਲ। ਉਹ ਮੈਂ ਪਾ ਦਿੰਦੀ ਹੁੰਦੀ ਹਾਂ, ਫਿਰ ਵਧੀਆ ਰੱਜ ਕੇ ਖਾ ਲੈਂਦੇ ਆ। ਤਾਂ ਕਰਕੇ ਉਹਨਾਂ ਕਰਕੇ ਫਿਰ ਮੈਂ ਗੁੰਨਣ ਲੱਗੀ ਸੀ, ਕਿਉਂਕਿ ਥੋੜ੍ਹੇ ਦਿਨ ਹੀ ਬਣਾਉਂਦੇ ਰਹਿੰਦੇ ਦਾਲ ਵਾਲੀ ਰੋਟੀ, ਤੇ ਫਿਰ ਮੈਨੂੰ ਇੰਨਾ ਚੰਗਾ ਜਿਹਾ ਨਹੀਂ ਲੱਗਦਾ ਵੀ ਫਿਰ ਥੋੜ੍ਹੇ ਟਾਈਮ ਬਾਅਦ ਚੀਜ਼ ਬਣਾ ਲਈਏ ਨਾ, ਉਸ ਚੀਜ਼ ਤੋਂ ਮਨ ਜਿਹਾ ਲਹਿ ਜਾਂਦਾ। ਪਰ ਬੱਚੇ ਕਹਿ ਦਿੰਦੇ ਆ ਵੀ ਨਹੀਂ, ਸਾਨੂੰ ਦਾਲ ਵਾਲੀਆਂ ਰੋਟੀਆਂ ਹੀ ਹੋਣ, ਸਾਨੂੰ ਸਵਾਦ ਲੱਗਦੀਆਂ। ਪਿਛਲੀ ਵਾਰ ਮੈਂ ਇਹਨਾਂ ਜੋਗਾ ਹੀ ਪਾਤਾ ਸੀਗਾ, ਮੈਂ ਆਪਦਾ ਆਟਾ ਸਾਫ਼ ਹੀ ਗੁੰਨਿਆ ਸੀਗਾ। ਫਿਰ ਇਸ ਵਾਰ ਮੈਂ ਹੁਣ ਕਾਫੀ ਟਾਈਮ ਹੋ ਗਿਆ ਸੀ ਬਣੀਆਂ ਨੂੰ, ਮੈਂ ਕਿਹਾ ਚੱਲ ਦਾਲ ਵਾਲੀਆਂ ਬਣਾ ਲਾਂ। ਚਾਹ ਪੀ ਲਓ।
ਹਾਂਜੀ, ਮੈਂ ਦੂਸਰੀ ਵਾਰ ਦੀ ਚਾਹ ਵੀ ਧਰਤੀ, ਧਾਰਾਂ ਕੱਢ ਲਈਆਂ ਮੈਂ ਅਤੇ ਬੱਚਿਆਂ ਦਾ ਇੱਕ ਪਾਸੇ ਦੁੱਧ ਧਰਤਾ ਅਤੇ ਹੁਣ ਮੈਂ ਪਰੌਂਠੇ ਵੀ ਬਣਾਉਣ ਲੱਗੀ। ਕਈ ਵਾਰ ਮੈਂ ਚਾਹ ਤੋਂ ਬਾਅਦ 'ਚ ਬਣਾਉਣੀ ਹੁੰਦੀ ਹੈ, ਨਾਲ ਬੱਚੇ ਨਹਾਉਣ ਲੱਗ ਜਾਂਦੇ ਆ, ਫਿਰ ਮੈਂ ਪਰੌਂਠੇ ਬਣਾ ਕੇ ਦਿੰਦੀ ਹਾਂ। ਅੱਜ ਮੈਂ ਪਰੌਂਠੇ ਚਾਰ ਬਣਾਉਣੇ ਕਿਉਂਕਿ ਮੈਂ ਦੋ ਦੋ ਲੈ ਕੇ ਜਾਣੇ ਦਾਲ ਵਾਲੇ ਕਰਕੇ। ਮੇਰੇ ਕੋਲ ਟਾਈਮ ਸੀਗਾ ਅਤੇ ਮੈਂ ਕਿਹਾ ਚੱਲ ਬਣਾ ਦਿੰਦੀ ਹਾਂ ਜਲਦੀ ਜਲਦੀ। ਧਾਰਾਂ ਕੱਢ ਆਈ ਸੀਗੀ। ਕੋਸ਼ਿਸ਼ ਕਰੀ ਦੀ ਥੋੜ੍ਹਾ ਟਾਈਮ ਹੋਰ ਪਹਿਲਾਂ ਉੱਠਣ ਦੀ, ਪਰ ਬਹੁਤੇ ਹਨੇਰੇ ਆਏ ਹੁੰਦਾ, ਔਖਾ ਹੋ ਜਾਂਦਾ ਮੱਛਰ ਕਰਕੇ। ਗਾਈਆਂ ਤੋਕੜਾਂ ਹੁੰਦੀਆਂ ਪਈਆਂ, ਦੁੱਧ ਬਹੁਤ ਫਿਰ ਘੱਟ ਦਿੰਦੀਆਂ, ਕਿਉਂਕਿ ਸ਼ਾਮ ਨੂੰ ਵੀ ਲੇਟ ਹੋ ਜਾਈਦਾ ਧੁੱਪ ਦਾ ਕਰਕੇ, ਲੇਟ ਚੋਈ ਦੀਆਂ, ਤਾਂ ਕਰਕੇ ਫਿਰ ਬਹੁਤਾ ਜ਼ਿਆਦਾ ਸੁਬਿਆਂ ਵੀ ਉਹਨਾਂ ਨੂੰ ਚੋਣ ਦਾ ਕੋਈ ਫਾਇਦਾ ਨਹੀਂ ਹੁੰਦਾ ਗਾ। ਪਰੌਂਠੇ ਜਿਹੜੇ ਬੱਚਿਆਂ ਨੂੰ ਮੈਂ ਦੇਸੀ ਘਿਓ ਦੇ ਬਣਾ ਕੇ ਦਿੰਦੀ ਹੁੰਦੀ ਹਾਂ, ਗਾਈਆਂ ਦਾ ਆਪਣਿਆਂ ਦਾ ਘਿਓ ਵਧੀਆ ਆ ਜਾਂਦਾ। ਥੋੜ੍ਹਾ ਥੋੜ੍ਹਾ ਕਰਕੇ ਜੋੜ ਲਈਦਾ, ਕਿਉਂਕਿ ਸ਼ਾਮ ਨੂੰ ਆਪਾਂ ਘਰ ਵਿੱਚ ਜੋਤ ਵੀ ਲਾਉਂਦੇ ਹਾਂ ਦੇਸੀ ਘਿਓ ਦੀ, ਅਤੇ ਬੱਚਿਆਂ ਵਾਸਤੇ ਤਕਰੀਬਨ ਹੀ ਮੈਂ ਚੀਜ਼ ਦੇਸੀ ਘਿਓ 'ਚ ਹੀ ਬਣਾ ਕੇ ਦਿੰਦੀ ਹੁੰਦੀ ਇਹਨਾਂ ਨੂੰ। ਹਾਂਜੀ, ਚਲੋ ਜੀ, ਰੋਟੀ ਪਾਣੀ ਬਣਾ ਕੇ ਇਹਨਾਂ ਦਾ ਫਿਰ ਆਪਾਂ ਬੱਚਿਆਂ ਨੂੰ ਕਰਦੇ ਹਾਂ ਤਿਆਰ ਨਹਾਉਣ ਲਈ ਉਠਾਉਣੇ, ਕਿਉਂਕਿ ਕੱਪੜੇ ਵੀ ਉਹਨਾਂ ਦੇ ਰੱਖਣੇ ਪੈਂਦੇ ਆ, ਉਹਨਾਂ ਦਾ ਸਰੀਰ ਮਸਾਂ ਹੀ ਬਣਦਾ ਇਸ ਟਾਈਮ। ਬੱਸ ਜਲਦੀ ਆ ਜਾਂਦੀ ਸਕੂਲ ਵਾਲੀ। ਤਾਂ ਕਰਕੇ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਸਾਰੇ ਭੈਣ ਭਰਾਵਾਂ ਦਾ ਵੀਡੀਓ ਵੇਖਣ ਲਈ ਧੰਨਵਾਦ। ਇੱਕ ਵੀਡੀਓ ਜੀ ਪੂਰੀ ਦੇਖਿਆ ਕਰੋ, ਫੁੱਲ ਵਾਚ ਕਰਿਆ ਕਰੋ। ਮੈਂ ਜਿੰਨਾ ਭੈਣ ਭਰਾਵਾਂ ਨੂੰ ਸਪੋਰਟ ਕਰਦੀ ਮੈਂ ਫੁੱਲ ਕਰਦੀ ਹਾਂ, ਕਿਉਂਕਿ ਮੈਂ ਸਾਰਿਆਂ ਦੀ ਵੀਡੀਓ ਪੂਰੀ ਦੇਖਦੀ ਹੁੰਦੀ ਹਾਂ। ਨਹੀਂ ਟਾਈਮ ਹੈਗਾ ਤਾਂ ਮੈਂ ਆਪਣੇ ਫੋਨ 'ਤੇ ਕੋਲੇ ਲਾ ਕੇ ਰੱਖ ਦਿੰਦੀ ਹੁੰਦੀ ਹਾਂ, ਠੀਕ ਆ। ਅਤੇ ਤੁਸੀਂ ਵੀ ਭੈਣ ਭਰਾ ਸਾਰੇ ਜ਼ਰੂਰ ਸਪੋਰਟ ਕਰਿਆ ਕਰੋ ਮੈਨੂੰ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।
ਮਨ ਤੇ ਕਦੇ ਨਾ ਵਿਸਰੈ।